ਹੈਲੋ ਜੀ। ਹਾਂਜੀ ਸਰ।
ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਨਿਊਜ਼ ਚੈਨਲ ਤੋਂ ਗੱਲ ਕਰ ਰਹੇ ਸੀ।
ਹਾਂਜੀ ਸਰ, ਹਾਂਜੀ ਹਾਂਜੀ।
ਇੱਕ ਦੱਸਿਓ ਜੀ, ਇੱਕ ਜਿਹੜਾ ਨੂਰ ਮਹਿਲ ਦਾ ਸਕੂਲ ਹੈ ਜਿਹੜਾ ਅਨਕੰਪਲੀਟ ਆ, ਉਹਦਾ ਮੁੱਦਾ ਕਾਫੀ ਗਰਮਾਇਆ ਰਹਿੰਦਾ ਅਕਸਰ।
ਹਾਂਜੀ ਸਰ, ਹਾਂਜੀ ਹਾਂਜੀ। ਹਾਂਜੀ ਸਰ।
ਉਹਦਾ ਪ੍ਰਬੰਧ ਮੰਨ ਲਓ ਤੁਸੀਂ ਦੇਖਦੇ ਹੋ ਜੀ ਜਾਂ ਕੋਈ ਹੋਰ ਦੇਖਦਾ ਹੈਗਾ ਜੀ?
ਸਰ, ਮੇਰੇ ਕੋਲ ਹੀ ਹੈਗਾ ਜੀ ਉਹ ਵੀ।
ਠੀਕ ਹੈ ਜੀ, ਜੋ ਰੱਖ ਰਖਾਅ ਮੰਨ ਲਓ ਉਹਦੇ ਲਈ ਜ਼ਿੰਮੇਵਾਰ ਤੁਸੀਂ ਹੋ?
ਹਾਂਜੀ ਸਰ। ਨਹੀਂ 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 ਸਰ, ਜ਼ਿੰਮੇਵਾਰੀ ਤਾਂ ਚਲੋ ਨਹੀਂ ਹਲੇ ਕੋਈ ਵੀ ਹੈਗੀ, ਬਸ ਸਿਰਫ ਇਹ ਹੈਗਾ ਵੀ ਜਿਹੜਾ ਇਹਦੇ ਬਿਲਡਿੰਗ ਦੀ ਮਤਲਬ ਜੋ ਵੀ ਇਹਦਾ ਜਿਵੇਂ NOC ਲੈਣੀ ਸੀਗੀ, ਹੈ ਨਾ ਜੀ, ਤੇ ਉਹ NOC ਫਿਰ ਮੇਰੇ ਵੱਲੋਂ ਅਪਲਾਈ ਕੀਤੀ ਗਈ ਆਨਲਾਈਨ, ਤੇ ਉਹ ਫਿਰ ਸਾਨੂੰ ਮਿਲ ਗਈ ਹੁਣ NOC।
ਹੂੰ। ਹੂੰ। ਹੂੰ।
ਹੁਣ ਅਸੀਂ ਇਹਦੀ ਪੈਮਾਇਸ਼ ਵਗੈਰਾ ਕਰਾ ਰਹੇ ਹਾਂ, ਹੈ ਨਾ ਜੀ, ਤੇ ਆਪਣੇ ਡਿਪਾਰਟਮੈਂਟ ਨੂੰ ਲਿਖ ਕੇ ਦੇ ਰਹੇ ਹਾਂ ਵੀ ਸਾਨੂੰ ਹੁਣ ਆਹ ਵਾਲੀਆਂ ਚੀਜ਼ਾਂ ਚਾਹੀਦੀਆਂ ਨੇ, ਤੇ ਉੱਧਰੋਂ PWD department ਜਿਹੜਾ ਹੈ ਉਹ ਆਪਣੀ ਕਾਰਵਾਈ ਕਰ ਰਿਹਾ।
ਹੂੰ। ਨਿਸ਼ਾਨਦੇਹੀ ਕਰਵਾ ਰਹੇ ਹੋ?
ਹਾਂਜੀ ਸਰ, ਹਾਂਜੀ।
ਨਿਸ਼ਾਨਦੇਹੀ ਮੈਨੂੰ ਤਾਂ ਪਤਾ ਲੱਗਾ ਹੋ ਗਈ।
ਹਾਂਜੀ ਸਰ, ਹੋ ਗਈ, ਉਹ ਸ਼ੁੱਕਰਵਾਰ ਹੋ ਗਈ ਸੀਗੀ।
ਉਹਦੇ ਵਿੱਚ ਕੀ ਹੈ ਜੀ, ਕੋਈ ਦੱਸ ਸਕਦੇ ਹੋ?
ਹਾਂਜੀ ਸਰ, ਉਹਦੇ ਵਿੱਚ ਇਹ ਹੈਗਾ ਵੀ ਜੋ ਆਪਣਾ ਹੀ ਮਤਲਬ ਜਿਸ ਹਿਸਾਬ ਨਾਲ ਆਪਣਾ ਏਰੀਆ ਹੈਗਾ ਉੱਥੇ 14 ਕਨਾਲ ਤੇ 17 ਮਰਲੇ, ਹੈ ਨਾ ਜੀ, ਉਹਦੇ ਵਿੱਚ ਥੋੜ੍ਹਾ ਜਿਹਾ ਏਰੀਆ ਜਿਹੜਾ ਹੈਗਾ ਆ ਉਹ ਜਿਹੜੀ ਪਿਛਲੀ ਆਪਣੀ ਉੱਧਰ ਇੰਟਰਲੋਕ ਵਾਲੀ ਸੜਕ ਬਣੀ ਹੋਈ ਹੈ, ਉਹ ਵੀ ਵਿੱਚ ਆਉਂਦੀ ਹੈ, ਕੁਝ ਕੁ ਘਰਾਂ ਦਾ ਕੁਝ ਕੁ ਹਿੱਸਾ ਜਿਹੜੇ ਉੱਥੇ ਪਿੱਛੇ ਬਣੇ ਹੋਏ ਆ, ਹੈ ਨਾ ਜੀ।
ਹੂੰ। ਹਾਂਜੀ ਹਾਂਜੀ। ਹਾਂਜੀ। ਹੂੰ। ਓਕੇ। ਅੰਦਾਜ਼ਨ ਮੰਨ ਲਓ ਦੱਸ ਸਕਦੇ ਕਿੰਨੇ ਕੁ ਫੁੱਟ ਇੱਕ ਘਰ ਆਉਂਦੇ ਹੈਗੇ ਵਿੱਚ ਜਿਹੜੇ?
ਨਹੀਂ ਸਰ, ਉਹ ਦਰਅਸਲ ਉਦੋਂ ਨਹੀਂ ਉਹਨਾਂ ਨੇ ਮਤਲਬ ਇਹ ਪੈਮਾਇਸ਼ ਅੰਦਰ ਤੱਕ ਜਾਣ ਦਿੱਤਾ ਸਾਨੂੰ ਉਹਨਾਂ ਨੇ, ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਸੀਗਾ, ਪਰ ਇਹ ਹੈਗਾ ਵੀ ਫਿਰ ਉੱਥੇ ਲੋਕ ਵਗੈਰਾ ਇਕੱਠੇ ਹੋ ਗਏ।
ਹਾਂਜੀ। ਓਕੇ। ਘਰਾਂ ਵਾਲਿਆਂ ਨੇ ਘਰਾਂ ਵਾਲਿਆਂ ਨੇ ਇਤਰਾਜ਼ ਕੀਤਾ ਸੀ?
ਹਾਂਜੀ ਹਾਂਜੀ, ਘਰਾਂ ਵਾਲਿਆਂ ਨੇ ਸਰ, ਹੈ ਨਾ।
ਓਕੇ।
ਸੋ ਸਰ ਫਿਰ ਅਸੀਂ ਜਿਹੜਾ ਸੀਗਾ ਵੀ ਕਿਉਂਕਿ ਦੇਖੋ ਜੀ, ਹੈ ਨਾ ਜੀ, ਆਪਾਂ ਮਤਲਬ ਕਾਹਦੇ ਵਾਸਤੇ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਸੀਨ ਕ੍ਰੀਏਟ ਕਰਨਾ, ਤੇ ਫਿਰ ਜਿੱਥੇ ਕੁ ਤੱਕ।
ਨਹੀਂ, ਪਰ ਪ੍ਰਿੰਸੀਪਲ ਸਾਹਿਬ, ਮੈਂ ਤੁਹਾਨੂੰ ਰੋਕਣ ਲੱਗਾ ਜੀ।
ਹਾਂਜੀ
ਅਗਰ ਤੁਹਾਡੇ ਕੋਲ ਸੁਰੱਖਿਆ ਸੀ, ਸੁਰੱਖਿਆ ਤੁਹਾਨੂੰ ਮੁਹੱਈਆ ਕਰਾਈ ਗਈ ਹੋਣੀ ਆ, ਹਨਾ, ਤੇ ਫਿਰ ਆਪਾਂ ਕਿਉਂ ਨਹੀਂ ਸੁਰੱਖਿਆ ਨੂੰ ਵਰਤਿਆ ਗਿਆ ਉਹਦੇ ਵਿੱਚ?
ਹਾਂਜੀ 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 ਹਾਂਜੀ। ਨਹੀਂ ਸਰ, ਸੁਰੱਖਿਆ ਨੂੰ ਵਰਤਣ ਦਾ ਗੱਲ ਇਹ ਹੈਗੀ ਆ ਵੀ ਸਰ ਆਪਾਂ ਲੜਾਈ ਥੋੜ੍ਹੀ ਕਰਾ ਦੇਣੀ ਕਿਸੇ ਦੀ, ਹੈ ਨਾ ਸਰ। ਗੱਲ ਇਹ ਹੈਗੀ ਆ ਵੀ ਦੇਖੋ,
ਹਾਂ, ਨਹੀਂ, ਇਹ ਤਾਂ ਪੁਲਿਸ ਦਾ ਕੰਮ ਹੁੰਦਾ, ਤੁਸੀਂ ਥੋੜ੍ਹਾ ਲੜਨਾ ਉੱਥੇ ਨਾ।
ਨਹੀਂ ਸਰ, ਨਹੀਂ ਸਰ, ਆਪਾਂ ਦਰਅਸਲ ਉੱਥੇ ਕੋਈ ਸੀਨ ਹੀ ਇੱਦਾਂ ਦਾ ਕ੍ਰੀਏਟ ਹੋ ਜੇ, ਕਿਉਂਕਿ ਦਰਅਸਲ ਜਿਹੜੀ ਪੈਮਾਇਸ਼ ਹੋ ਰਹੀ ਸੀ ਨਾ, ਹੈ ਨਾ ਜੀ, ਉਹਦੇ ਵਿੱਚ ਮਤਲਬ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਘਰ ਇੰਨੇ ਇੰਨੇ ਮਤਲਬ ਉਹਦੇ ਵਿੱਚ ਆ ਜਾਣਗੇ, ਜਿਹੜਾ ਪਿਛਲਾ ਵੀ ਰਕਬਾ ਵਿੱਚ ਆ ਜਾਊਗਾ ਸਾਨੂੰ।
ਹੂੰ। ਹੂੰ। ਰਕਬਾ ਵਿੱਚ ਜ਼ਿਆਦਾ ਆ ਜਾਏਗਾ। ਹੂੰ।
ਫਿਰ ਉਹਦੇ ਲਈ ਤਾਂ ਪੁਲਿਸ ਪ੍ਰੋਟੈਕਸ਼ਨ ਬਹੁਤ ਜ਼ਿਆਦਾ ਚਾਹੀਦੀ ਹੈ, ਔਰ ਉਹਦੇ ਲਈ ਤਾਂ ਫਿਰ ਬਹੁਤ ਸਾਰੀ ਕਾਰਵਾਈ ਕਰਨੀ ਪੈਣੀ ਹੈ, ਹੈ ਨਾ ਜੀ।
ਠੀਕ ਹੈ ਜੀ।
ਸਾਡਾ ਜਿਹੜਾ ਮੇਨ ਮੁੱਦਾ ਹੈਗਾ ਸਰ, ਮੇਨ ਸਰ।
ਅੱਛਾ, ਇੱਕ ਪ੍ਰਿੰਸੀਪਲ ਸਾਹਿਬ, ਮੈਂ ਤੁਹਾਨੂੰ ਰੋਕਣ ਲੱਗਾ ਕਿਉਂਕਿ ਮੈਂ ਚਾਹੁੰਦਾ ਛੇਤੀ ਗੱਲ ਆਪਣੀ ਨਿਬੜ ਜਾਵੇ, ਹਨਾ।
ਹਾਂਜੀ ਸਰ,
ਇਹ ਇੱਕ ਜਿਹੜਾ ਤੁਸੀਂ ਰਸਤੇ ਦੀ ਗੱਲ ਕੀਤੀ, ਜਿਹੜੀ ਇੰਟਰਲੋਕ ਲੱਗੀ ਆ, ਇਹਦਾ ਮਤਲਬ ਇਹ ਵੀ ਨਜਾਇਜ਼ ਲਾਈ ਗਈ ਹੈ ਸਕੂਲ ਦੀ ਥਾਂ ਦੇ ਵਿੱਚ?
ਹਾਂਜੀ ਸਰ, ਹਾਂਜੀ ਸਰ, ਹਾਂਜੀ ਸਰ, ਉਹ ਵੀ ਮਤਲਬ ਉਹ ਰਸਤਾ ਵੀ ਜਿਹੜਾ ਹੈ ਉਹ ਸਾਡੀ ਉਹਦੇ ਵਿੱਚ ਏਰੀਆ ਦੇ ਵਿੱਚ ਆਉਂਦਾ ਆ।
14 ਕਨਾਲ 7 ਮਰਲੇ ਆਪਣਾ ਕਬਾੜ ਜਿਹਾ ਸਿੱਟਿਆ ਹੋਇਆ, ਇਹ ਵੀ ਵੇਚਿਆ ਕੋਈ?
ਹਾਂਜੀ ਸਰ, ਉਹ ਜਿਹੜਾ ਪਿਛਲਾ ਇੱਕ ਨਿੱਕਾ ਜਿਹੜਾ ਛੋਟਾ ਵਾਈਟ ਵਾਲਾ ਕਮਰਾ ਬਣਿਆ ਪਿਆ ਇੱਕ ਕੋਨੇ ਦੇ ਵਿੱਚ, ਉਹ ਵੀ ਸਰ ਵਿੱਚ ਆਉਂਦਾ ਸਾਡੇ। ਉਹਨਾਂ ਦੀ ਵੀ ਨਿਸ਼ਾਨਦੇਹੀ, ਉਹਦੀ ਤਾਂ ਨਿਸ਼ਾਨਦੇਹੀ ਅਸੀਂ ਕਰ ਦਿੱਤੀ ਸੀਗੀ ਉਹ।
ਓਕੇ।
ਹਨਾ ਜੀ, ਉਹਨਾਂ ਨੇ ਨਹੀਂ ਕੋਈ ਵੀ ਸਾਡਾ ਓਬਜੈਕਸ਼ਨ ਕੀਤਾ ਕਿਉਂਕਿ ਉਹਨਾਂ ਨੂੰ ਪਤਾ ਹੀ ਆ ਵੀ ਉਹ ਵਿੱਚ ਹੀ ਆ ਰਿਹਾ ਉਹ। ਹਨਾ ਜੀ, ਉਹਦਾ
ਇੱਕ ਨਾ ਵਿਧਾਇਕ ਸਾਹਿਬ, ਇੱਥੇ ਤਾਰਾਂ ਲੰਘਦੀਆਂ ਹਾਈ ਵੋਲਟੇਜ।
ਹਾਂਜੀ ਸਰ।
ਵਿਧਾਇਕ ਸਾਹਿਬ ਉਸ ਦਿਨ ਆਏ ਸੀ, ਉਹਨਾਂ ਨੇ ਉਹਨਾਂ ਨੂੰ ਵੀ ਮੂਵ ਕਰਨ ਨੂੰ ਕਿਹਾ ਸੀ, ਕਿ ਇਹਦੇ ਬਾਰੇ ਵੀ ਕੋਈ ਕਾਰਵਾਈ ਚੱਲ ਰਹੀ ਆ?
ਹਾਂਜੀ ਸਰ, ਬਿਲਕੁਲ ਜੀ, PSPCL ਆਪਣੇ SDO ਸਾਹਿਬ ਆਏ ਹੋਏ ਸੀਗੇ ਆਪਣੇ ਨੂਰਮਹਿਲ ਵਾਲੇ, ਤੇ ਉਹਨਾਂ ਨੇ ਵੀ ਮਤਲਬ ਬਹੁਤ ਛੇਤੀ ਹੀ ਇਹਦੇ ਤੇ, ਜਿਵੇਂ ਉਹਨਾਂ ਨੇ ਉਸ ਦਿਨ ਸਾਰੀ ਪੈਮਾਇਸ਼ ਵਗੈਰਾ ਕਰ ਲਈ ਸੀਗੀ, ਹਨਾ ਜੀ, ਉਹਨਾਂ ਨੇ ਵੀ ਆਪਣਾ ਥੋੜ੍ਹਾ ਚੈੱਕ ਆਊਟ ਕਰ ਰਹੇ ਸੀਗੇ ਵੀ ਇਹਦੇ ਤੇ ਕਿੰਨਾ ਕੁ ਖਰਚਾ ਆਉਣਾ, ਕੀ ਕੀ ਹਿਸਾਬ ਕਿਤਾਬ ਹੈਗਾ।
ਠੀਕ ਹੈ। ਹਾਂਜੀ।
ਤੇ ਉਹ ਵੀ ਬਹੁਤ ਜਲਦੀ ਸਾਨੂੰ ਦੱਸਣ ਵਾਲੇ ਹੈਗੇ ਆ ਵੀ ਕਦੋਂ ਕੁ, ਮਤਲਬ ਕਿੰਨੀ ਕੁ ਦੇਰ ਤੱਕ ਉਹ ਇਸ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣਗੇ। ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀਗਾ ਵੈਸੇ ਬਾਹਰੋਂ ਬਾਹਰ ਕਿੱਥੇ ਕਿੱਥੇ ਦੀ ਉਹਨਾਂ ਨੇ।
ਤੇ ਫਿਰ ਪ੍ਰਿੰਸੀਪਲ ਸਾਹਿਬ, ਮੈਂ ਹੁਣ ਲਾਸਟ ਵਿੱਚ ਇਹ ਜਾਣਨਾ ਚਾਹੁੰਦਾ ਵੀ ਜਿਹੜੀ ਐਕਚੁਅਲ ਨਿਸ਼ਾਨਦੇਹੀ ਆ, ਕਦੋਂ ਤਾਈਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਕੰਪਲੀਟ ਹੋ ਗਈ ਆ?
ਹਾਂਜੀ ਸਰ, ਦਰਅਸਲ ਗੱਲ ਇਹ ਹੈਗੀ ਆ ਵੀ ਨਿਸ਼ਾਨ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਆ।
ਹਾਂਜੀ।
ਦਰਅਸਲ ਗੱਲ ਇਹ ਹੈਗੀ ਆ, ਮੇਨ ਮੁੱਦਾ ਜਿਹੜਾ ਸਾਡਾ ਹੈਗਾ ਨਾ ਜੀ, ਉਹ ਹੈਗਾ ਸਕੂਲ ਨੂੰ ਕੰਸਟਰਕਟ ਕਰਵਾਉਣਾ, ਹਨਾ ਜੀ, ਵੀ ਲੋਕਾਂ ਦੇ ਨਾਲ ਪੰਗਾ ਲੈਣ ਦੀ ਬਜਾਏ ਆਪਾਂ ਪਹਿਲਾਂ ਜਿਹੜੀ ਸਾਡੇ ਕੋਲ ਲੈਂਡ ਆਲਰੇਡੀ ਪਈ ਹੈ, ਕਿਉਂਕਿ ਇੱਕ ਨਿੱਕਾ ਜਿਹਾ ਕੋਨਾ ਹੈਗਾ ਜਿਹੜਾ ਕਿ ਵਿੱਚ ਜਾ ਰਿਹਾ।
ਹੂੰ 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 ਅੱਛਾ ਪ੍ਰਿੰਸੀਪਲ ਸਾਹਿਬ, ਮੈਨੂੰ ਨਾ ਮੇਰੀ ਆਦਤ ਹੈ, ਛੇਤੀ ਆਪਾਂ ਗੱਲ ਨਿਬੇੜਨੀ ਹੁੰਦੀ, ਕਿਉਂਕਿ ਤੁਸੀਂ ਵੀ ਬਿਜ਼ੀ ਹੋ, ਮੈਂ ਵੀ ਬਿਜ਼ੀ ਹਾਂ।
ਨਹੀਂ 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 ਨਹੀਂ, ਬਿਲਕੁਲ ਸਰ, ਨਹੀਂ ਨਹੀਂ ਨਹੀਂ, ਕੋਈ ਬਿਲਕੁਲ।
ਮੈਨੂੰ ਇੱਕ ਗੱਲ ਦੱਸਿਓ, ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਜਾਂ ਜਿਹੜਾ ਰਸਤਾ ਬਣਿਆ, ਉਸ ਟਾਈਮ ਤੁਸੀਂ ਇੱਥੇ ਪ੍ਰਿੰਸੀਪਲ ਤੁਸੀਂ ਸੀਗੇ ਜਾਂ ਕੋਈ ਹੋਰ ਸੀਗਾ?
ਹਾਂਜੀ ਸਰ। ਹਾਂਜੀ ਸਰ। ਨਹੀਂ ਸਰ, ਨਹੀਂ ਸਰ, ਮੈਨੂੰ ਤਾਂ 1.5 ਸਾਲ ਹੋਇਆ ਇੱਥੇ ਮੈਨੂੰ ਚਾਰਜ ਮਿਲਿਆ। ਵੈਸੇ ਮੈਂ ਐਜ਼ ਏ ਪ੍ਰਿੰਸੀਪਲ ਹੈਗਾ ਆ ਬੰਡਾਲਾ ਗਰਲਸ ਸਕੂਲ 'ਚ।
ਓਕੇ। ਤੇ ਉਸ ਟਾਈਮ ਇੱਥੇ ਕੌਣ ਸੀਗੇ ਪ੍ਰਿੰਸੀਪਲ, ਕੌਣ ਸੀਗੇ ਉਸ ਟਾਈਮ?
ਮੇਰੇ ਕੋਲ ਇਹਦਾ ਵਾਧੂ ਚਾਰਜ ਆ। ਉਦੋਂ ਮੈਡਮ ਰੀਨਾ ਮੈਮ ਹੋਣਗੇ ਜਾਂ ਉਹਨਾਂ ਤੋਂ ਪਹਿਲਾਂ ਦਾ, ਹਾਂਜੀ ਰੀਨਾ ਮੈਮ ਸੀਗੇ ਜੀ ਪਹਿਲਾਂ ਮੇਰੇ ਤੋਂ।
ਹਾਂਜੀ।
ਹਾਂਜੀ, ਉਹ ਪ੍ਰਿੰਸੀਪਲ ਸੀਗੇ ਜੀ ਇੱਥੇ, ਹਨਾ ਜੀ।
ਮੰਨ ਲਓ ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਜੇ ਕਿਤੇ ਅਣਗਹਿਲੀ ਵਰਤੀ ਗਈ ਆ, ਤੁਹਾਡੇ ਡਿਪਾਰਟਮੈਂਟ ਵੱਲੋਂ ਵਰਤੀ ਗਈ ਆ, ਵੀ ਉਹਦੇ ਚੱਲਣ ਨਜਾਇਜ਼ ਕਬਜ਼ੇ ਹੋਏ ਆ।
ਪਰ ਹਾਂਜੀ, ਨਹੀਂ ਜੀ, ਨਹੀਂ ਨਹੀਂ, ਸਾਡੇ ਡਿਪਾਰਟਮੈਂਟ ਵੱਲੋਂ ਨਹੀਂ ਸਰ ਕੋਈ ਵੀ ਵਰਤੀ ਗਈ।
ਹਾਂ।
ਦਰਅਸਲ ਗੱਲ ਇਹ ਹੈਗੀ ਹੈ ਕਿ ਇਹ ਜਦੋਂ ਮਤਲਬ ਮੈਨੂੰ ਇੱਦਾਂ ਲੱਗਦਾ ਆ ਵੀ ਜਦੋਂ ਇਹ ਲੈਂਡ ਜਿਹੜੀ ਹੈ ਨਾ ਸਾਰੀ ਦੀ ਸਾਰੀ ਜਦੋਂ ਸਕੂਲ ਨੂੰ ਟ੍ਰਾਂਸਫਰ ਹੋਈ ਹੈ, ਉਹ ਲੈਂਡ ਦਾ ਸਾਰੇ ਦਾ ਸਾਰਾ ਹਿੱਸਾ ਹੀ ਚੱਕ ਕੇ ਸਕੂਲ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਦਰਅਸਲ ਉਦੋਂ ਇਹਨਾਂ ਨੂੰ ਮਾਰਕਿੰਗ ਕਰਨੀ ਚਾਹੀਦੀ ਸੀ, ਉਦੋਂ ਇਹਨਾਂ ਨੂੰ ਪੈਮਾਇਸ਼ ਕਰਾਉਣੀ ਚਾਹੀਦੀ ਸੀਗੀ ਵੀ ਕਿਹੜੀ ਕਿਹੜੀ ਚੀਜ਼ ਨਿਸ਼ਾਨਦੇਹੀ ਉਦੋਂ ਪਹਿਲਾਂ ਕਰਵਾਈ ਜਾਣੀ ਚਾਹੀਦੀ ਸੀਗੀ, ਕਿਉਂਕਿ ਇਹ ਮਕਾਨ ਜਿਹੜੇ ਹੈਗੇ ਇਹ ਤਾਂ 15 15 20 20 25 25 ਸਾਲ ਹੋ ਗਏ ਬਣਿਆਂ ਨੂੰ।
ਨਿਸ਼ਾਨਦੇਹੀ ਪਹਿਲਾਂ ਕਰਾਈ ਜਾਣੀ ਚਾਹੀਦੀ ਹੈ। ਠੀਕ ਹੈ।
ਕੋਈ ਬੰਦਾ ਕਹਿੰਦਾ ਜੀ ਅਸੀਂ ਤਾਂ ਇੱਥੇ 35 ਸਾਲਾਂ ਦੇ, 40 ਸਾਲਾਂ ਦੇ ਹੈਗੇ ਆ, ਹਨਾ ਜੀ।
ਹੂੰ ਹੂੰ
ਫੇਰ ਮਤਲਬ ਕਹਿਣ ਦਾ ਇਹ ਹੈਗਾ ਵੀ ਉਦੋਂ ਜਿਹੜੇ ਸੀਗੇ ਆਪਣੇ ਮਿਊਨਿਸਪਲ ਕਾਉਂਸਲ ਵਾਲੇ, ਉਹ ਮਤਲਬ ਉਹਨਾਂ ਨੇ ਕਰਕੇ ਦੇਣੀ ਸੀ ਸਰ।
ਜੇ ਪ੍ਰਿੰਸੀਪਲ ਸਾਹਿਬ, ਜੇ ਕੋਈ 20 ਸਾਲ ਤੋਂ ਬੈਠਾ ਜਾਂ 50 ਸਾਲ ਤੋਂ ਬੈਠਾ, ਅਗਰ ਉਹ ਸਰਕਾਰੀ ਥਾਂ ਤੇ ਬੈਠਾ, ਕੀ ਉਹਨੂੰ ਆਪਾਂ ਨਜਾਇਜ਼ ਕਬਜ਼ਾ ਗਿਣਾਂਗੇ ਜਾਂ ਜਾਇਜ਼ ਗਿਣਾਂਗੇ?
ਹਾਂਜੀ ਸਰ। ਨਹੀਂ ਸਰ, ਹੁਣ ਇਹਦੇ ਬਾਰੇ ਤਾਂ ਮੈਂ ਕੋਈ ਟਿੱਪਣੀ ਨਹੀਂ ਦੇ ਸਕਦਾ। ਦੇਖੋ ਸਰ, ਇਹ ਕੰਮ ਜਿਹੜਾ ਹੈਗਾ ਇਹ ਤਹਿਸੀਲਦਾਰ ਸਾਹਿਬ ਦਾ ਆ, ਹਨਾ ਜੀ, ਤੇ ਜਾਂ ਫਿਰ ਮਿਊਨਿਸਪਲ ਕਾਉਂਸਲ ਵਾਲਿਆਂ ਦਾ EO ਸਾਹਿਬ ਦਾ ਆ।
ਹੂੰ ਹੂੰ ਹੂੰ
ਹੈ ਨਾ ਜੀ, ਕਿਉਂਕਿ ਉਹਨਾਂ ਦੇ ਸਮੇਂ ਦੇ ਵਿੱਚ, ਮੇਰੇ ਤੋਂ ਪਹਿਲਾਂ ਦੇ ਸਮੇਂ ਦੇ ਵਿੱਚ ਹੈਗਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਬੜੀ ਕੀਮਤੀ ਜਾਣਕਾਰੀ ਸਾਨੂੰ ਦਿੱਤੀ ਹੈ ਜੀ, ਤੇ ਆਉਣ ਵਾਲੇ ਸਮੇਂ 'ਚ ਵੀ ਉਮੀਦ ਕਰਦੇ ਹਾਂ ਵੀ ਤੁਸੀਂ ਸਾਨੂੰ
ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਇੱਕ ਵਾਰ ਫਿਰ ਤੋਂ ਪਿਛਲੇ ਦਿਨਾਂ ਤੋਂ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜੀ ਸਕੂਲ ਦੀ ਇਮਾਰਤ, ਜਿਹੜੀ ਨੂਰ ਮਹਿਲ ਦੇ ਸਕੂਲ ਦੀ ਇਮਾਰਤ ਰੁਕੀ ਹੋਈ ਆ, ਉਹਨੂੰ ਚਾਲੂ ਕਰਵਾਉਣ ਲਈ ਬੜੇ ਜ਼ੋਰ ਸ਼ੋਰ ਨਾਲ ਕੋਸ਼ਿਸ਼ ਕਰ ਰਹੇ ਆ ਤੇ ਸਾਰੀ ਅਫਸਰਸ਼ਾਹੀ ਵੀ ਉਹ ਆਪਣੇ ਨਾਲ ਲੈ ਕੇ ਆਏ ਸੀ। ਇਸ ਦੇ ਸੰਬੰਧ ਵਿੱਚ ਅੱਜ ਅਸੀਂ ਦਵਿੰਦਰ ਜੀ ਨਾਲ ਗੱਲਬਾਤ ਕਰਾਂਗੇ ਵੀ ਜੋ ਹੁਣ ਕਾਰਵਾਈ ਸ਼ੁਰੂ ਹੋਈ ਆ, ਉਹ ਕੀ ਹੋ ਰਹੀ ਆ, ਕਿੱਦਾਂ ਦੇ ਮੰਨ ਲਓ ਹਾਲਾਤ ਹੈਗੇ, ਕੀ ਲੱਗਦਾ ਵੀ ਹੁਣ ਛੇਤੀ ਕੰਪਲੀਟ ਹੋ ਜਾਏਗਾ ਜਾਂ ਨਹੀਂ ਹੋ ਜਾਏਗਾ। ਦਵਿੰਦਰ ਜੀ, ਪਹਿਲਾਂ ਤਾਂ ਤੁਸੀਂ ਇਹ ਦੱਸੋ ਜੀ ਵੀ ਪਿਛਲੇ ਦਿਨੀ ਵਿਧਾਇਕ ਸਾਹਿਬ ਆਏ ਸੀ ਵੀ ਕਾਫੀ ਗਹਿਮਾ ਗਹਿਮੀ ਸੀ, ਅਫਸਰ ਵੀ ਸਾਰੇ ਆਏ ਹੋਏ ਸੀ, ਤੁਸੀਂ ਵੀ ਮੌਕੇ ਤੇ ਸੀਗੇ।
ਜੀ, ਜੀ ਜੀ।
ਉਸ ਦਿਨ ਕੀ ਗੱਲਬਾਤ ਹੋਈ ਸੀ, ਕੀ ਅਫਸਰਾਂ ਨੂੰ ਹਦਾਇਤਾਂ ਹੋਈਆਂ ਸੀ?
ਐਕਚੁਅਲੀ ਜਿਹੜੀ ਇਹ ਸਕੂਲ ਆ, ਇਹ ਪਿਛਲੇ ਕਾਫੀ 10-12 ਸਾਲ ਤੋਂ ਲਟਕਿਆ ਹੋਇਆ ਸੀਗਾ, ਜਿਹੜੇ ਕਿ ਇਹ ਸਕੂਲ ਦੇ ਕੰਮ ਜਿਹੜੇ ਆ ਜ਼ਰੂਰੀ, ਜਿਹੜੀ NOC Archaeological Survey of India ਤੋਂ ਲੈਣੀ ਜ਼ਰੂਰੀ ਸੀਗੀ, ਉਹ ਨਹੀਂ ਲਈ ਗਈ ਸੀਗੀ। ਉਹ ਹੁਣ ਜਿਹੜੀ ਆ ਉਹ ਲੈ ਲਈ ਗਈ ਆ, ਉਹ ਅਪਲਾਈ ਕਰਕੇ ਉਹਦਾ ਸਾਰਾ ਪ੍ਰੋਸੀਜਰ ਕਰਕੇ ਉਹ ਮਿਲ ਗਈ। ਔਰ ਹੁਣ ਇਸ ਬਿਲਡਿੰਗ ਨੂੰ ਬਣਾਉਣ ਦੇ ਵਿੱਚ ਸਰਕਾਰ ਨੂੰ ਜਾਂ ਸਾਡੇ ਸਿੱਖਿਆ ਵਿਭਾਗ ਨੂੰ ਕੋਈ ਅੜਚਨ ਨਹੀਂ ਰਹੀ। ਉਸ ਦਿਨ ਜਿੰਨੇ ਵੀ ਸਾਰੇ ਕੰਮ ਸੀਗੇ ਵੀ NOC ਤੋਂ ਉਪਰੰਤ, ਜਿੱਦਾਂ ਬਿਜਲੀ ਬੋਰਡ ਦੀਆਂ ਜਿਹੜੀਆਂ ਮੇਨ ਬਿਲਗਾ ਗ੍ਰਿਡ ਦੀਆਂ ਇੱਥੇ ਤਾਰਾਂ,
ਹਾਈ ਟੈਂਸ਼ਨ ਬਾਹਰ ਜਾਂਦੀ ਹੈ,
ਤਿੰਨ ਲਾਈਨਾਂ ਨਿਕਲਦੀਆਂ ਆ ਜਿਹੜੀਆਂ ਕਿ ਨੰਗੀਆਂ ਹੈਗੀਆਂ, ਉਹਦੇ ਲਈ ਵੀ ਕੋਈ ਉਪਰਾਲਾ ਪਿਛਲੇ ਸਮੇਂ 'ਚ ਨਹੀਂ ਹੋਇਆ। ਉਹਨਾਂ ਨੂੰ ਵੀ ਸੱਦਿਆ ਗਿਆ, PWD ਦੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਸਾਰਿਆਂ ਨੂੰ ਸੱਦਿਆ ਗਿਆ, ਨਗਰ ਕੌਂਸਲ ਨੂੰ ਵੀ ਸੱਦਿਆ ਗਿਆ, ਤੇ ਤਾਂ ਕਿ ਇਸ ਬਿਲਡਿੰਗ ਨੂੰ ਜਦੋਂ ਇਹ ਬਣਨੀ ਆ, ਇਹਦੀ ਸੇਫਟੀ ਵੀ ਹੋਵੇ, ਸਿਕਿਉਰਿਟੀ ਵੀ ਹੋਵੇ,
ਬੱਚਿਆਂ ਦੀ ਸੁਰੱਖਿਆ ਚਾਹੀਦੀ ਆ,
ਇਹਦੀ ਬਾਉਂਡਰੀ ਵਾਲ ਵੀ ਹੋਵੇ, ਔਰ ਇਹਦਾ ਬਿਲਡਿੰਗ ਦਾ ਜਿਹੜਾ ਆ ਪਲਾਨ ਹੈਗਾ ਉਹਦੇ ਦੁਬਾਰਾ ਤੋਂ ਐਸਟੀਮੇਟ ਬਣਾਏ ਜਾਣਗੇ, ਔਰ ਦੁਬਾਰਾ ਇਹਦੀ ਜਿਹੜੀ ਆ ਜਿਹੜੇ ਸੈਂਕਸ਼ਨਸ ਹੈਗੀਆਂ ਅਮਾਉਂਟਸ, ਉਹ ਦੁਬਾਰਾ ਸੈਂਕਸ਼ਨ ਹੋਣਗੀਆਂ। ਇਹਦੇ ਵਿੱਚ ਜਿਹੜਾ ਆ ਮੈਡਮ ਸਾਡੇ MLA ਸਾਹਿਬ ਬੀਬੀ ਇੰਦਰਜੀਤ ਕੌਰ ਮਾਨ ਜੀ ਬਹੁਤ ਹੀ ਦ੍ਰਿੜ ਨਿਸ਼ਚੇ ਨਾਲ ਲੱਗੇ ਹੋਏ ਆ ਵੀ ਮੈਂ ਇਹ ਜਿਹੜਾ ਆ ਵਾਅਦਾ ਇਲੈਕਸ਼ਨ ਤੋਂ ਪਹਿਲਾਂ ਕੀਤਾ ਸੀਗਾ ਪਬਲਿਕ ਦੇ ਨਾਲ, ਔਰ ਇਹ ਸਕੂਲ ਜਿਹੜਾ ਆ ਇਹ ਬਹੁਤ ਮਤਲਬ ਉਹਨਾਂ ਨੇ ਦੱਸਿਆ ਉਦੋਂ ਵੀ ਬਹੁਤ ਨਾਮਵਰ ਲੋਕ ਜਿਹੜੇ ਆ ਪਹੁੰਚ ਰੱਖਣ ਵਾਲੇ, ਉਹ ਇਸ ਸਕੂਲ ਨੂੰ ਰੋਕਣ ਦੇ ਵਿੱਚ ਬਜਿੱਦ ਸੀਗੇ।
ਤੇ ਇਸ ਕਰਕੇ ਅਸੀਂ ਵੀ ਇਸ ਉਪਰਾਲੇ 'ਚ ਲੱਗੇ ਹੋਏ ਆ ਵੀ ਇਹ ਪਬਲਿਕ ਨੂੰ, ਆਮ ਗਰੀਬ ਲੋਕਾਂ ਦੇ ਨਿਆਣੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਔਰ ਇਹ ਸਾਰੇ ਲੋਕਾਂ ਨੂੰ ਇਹ ਜਿਹੜੀ ਆ ਸਹੂਲਤ ਤੋਂ ਜਿਹੜਾ ਵਾਂਝਾ ਰੱਖਿਆ ਗਿਆ ਬਹੁਤ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ, ਅਸੀਂ ਉਹਨੂੰ ਜਿਹੜਾ ਆ ਇਹ ਤੁਰੰਤ ਬਣਾ ਕੇ ਔਰ ਲੋਕਾਂ ਦੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰੀਏ, ਫ੍ਰੀ ਐਜੂਕੇਸ਼ਨ ਜਿਹੜੀ ਬੱਚਿਆਂ ਨੂੰ ਮਿਲਦੀ ਹੈ, ਉਹਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰੀਏ ਔਰ ਜਲਦੀ ਤੋਂ ਜਲਦੀ ਇਹਦੇ ਸਰਕਾਰ ਤੋਂ ਫੰਡਸ ਇਸ਼ੂ ਕਰਾਉਣ ਲਈ ਐਮਐਲਏ ਸਾਹਿਬ ਜਿਹੜੇ ਆ ਉਹ ਜ਼ੋਰ ਲਗਾ ਰਹੇ ਆ, ਆਪਣੇ ਵੱਲੋਂ ਮਿਹਨਤ ਕਰ ਰਹੇ ਆ ਔਰ ਇਹਨੂੰ ਜਲਦੀ ਹੀ ਸਕੂਲ ਸ਼ੁਰੂ ਹੋ ਜਾਏਗਾ।
ਅੱਛਾ, ਇੱਕ ਉਸ ਦਿਨ ਵਿਧਾਇਕ ਸਾਹਿਬ ਗੱਲ ਕਰਦੇ ਸੀ, ਕੋਈ ਸਟੇਡੀਅਮ ਆ ਇੱਥੇ ਪਿੱਛੇ ਬੈਕ ਸਾਈਡ ਤੇ ਬਣਿਆ ਹੋਇਆ, ਵੀ ਉਹਦੀ ਗਰਾਊਂਡ ਬਣਾ ਦਿੱਤੀ ਜਾਵੇ ਸਕੂਲ ਦੇ ਬੱਚਿਆਂ ਲਈ। ਗਰਾਊਂਡ ਹੋਣਾ ਜ਼ਰੂਰੀ ਵੀ ਹੈ ਨਾ, ਗਰਾਊਂਡ ਤੋਂ ਬਿਨਾਂ ਸਕੂਲ ਦਾ ਕੋਈ ਮਤਲਬ ਨਹੀਂ ਹੈ ਬੱਚਿਆਂ ਲਈ ਖੇਡਣ ਲਈ ਵੀ ਜਾਂ ਉਵੇਂ ਵੀ ਰੂਟੀਨ ਦੇ ਵਿੱਚ ਵੀ ਹਨਾ, ਦੌੜ ਭੱਜਣ ਲਈ ਵੀ ਚਾਹੀਦਾ ਹੁੰਦਾ।
ਜੀ।
ਪਰ ਉਹ ਸਾਨੂੰ ਪਤਾ ਲੱਗਾ ਵੀ ਕੋਈ ਉਹ ਦੁਸਹਿਰਾ ਗਰਾਊਂਡ ਦਾ ਕੋਈ ਕਬਜ਼ਾ ਜਾਂ ਉਹਨਾਂ ਦੀ ਥਾਂ ਕੁਝ ਇਦਾਂ ਹੈਗਾ, ਕੁਝ ਕੀ ਹੈਗਾ ਉਹ ਤੁਹਾਨੂੰ ਪਤਾ ਹੋਣਾ।
ਦੇਖੋ, ਇਹ ਨਗਰ ਕੌਂਸਲ ਨੇ ਉਹ ਐਪਲੀਕੇਸ਼ਨ ਦਿੱਤੀ ਸੀਗੀ ਨਗਰ ਕੌਂਸਲ ਦੇ ਈਓ ਵੱਲੋਂ, ਉਹਦੀ ਉਹਨਾਂ ਨੇ ਮਿੰਤੀ ਵਗੈਰਾ ਵੀ ਕੀਤੀ ਹੈਗੀ ਉਸ ਦਿਨ। ਤੇ ਉਹ ਜੋ ਵੀ ਡਾਕੂਮੈਂਟਸ ਹੈਗੇ ਆ ਜਾਂ ਜੋ ਵੀ ਨਗਰ ਕੌਂਸਲ ਨੇ ਅਪਲਾਈ ਮਿੰਤੀ ਵਾਸਤੇ ਕੀਤਾ ਆ, ਕਿਉਂਕਿ ਵਿਧਾਇਕ ਸਾਹਿਬ ਨੇ ਦੇਖਿਆ ਵੀ ਸਕੂਲ ਦੇ ਨਾਲ ਜਿਹੜੀ ਜਗ੍ਹਾ ਆ ਇਹ ਯੂਜ਼ਲੈਸ।
ਬਿਲਕੁਲ, ਉਹ ਕਿਤੇ ਸਾਲ ਬਾਅਦ ਹੀ ਵਰਤੀ ਜਾਂਦੀ ਹੈ।
ਲਈ ਸਾਲ ਬਾਅਦ ਇੱਕ ਵਾਰੀ 10-15 ਦਿਨ ਲਈ ਵਰਤੀ ਜਾਂਦੀ ਆ। ਤੇ ਬੱਚਿਆਂ ਨੂੰ ਅਗਰ ਸ਼ਹਿਰ ਦੇ ਵਿੱਚ ਇਹ ਗਰਾਊਂਡ ਮਿਲਦੀ ਆ ਤੇ ਗਰਾਊਂਡ ਬਣਦੀ ਆ ਔਰ ਸਰਕਾਰ ਇਹਦੇ ਵਿੱਚ ਜਾਂ ਨਗਰ ਕੌਂਸਲ ਦੇ ਸਹਿਯੋਗ ਨਾਲ ਸਰਕਾਰ ਇੱਥੇ ਸਕੂਲ ਜਾਂ ਗਰਾਊਂਡ ਨੂੰ ਵਧੀਆ ਤਰ੍ਹਾਂ ਬਣਾ ਦਿੰਦੀ ਆ ਔਰ ਸਾਰੇ ਇਲਾਕੇ ਦੇ ਬੱਚਿਆਂ ਨੂੰ ਇੱਥੇ ਸਹੂਲਤ ਮਿਲੇਗੀ, ਸਪੋਰਟਸਮੈਨ ਜਿਹੜੀ ਹੈ ਸ਼ਿਪ ਉਹ ਬੱਚਿਆਂ 'ਚ ਪੈਦਾ ਹੋਊਗੀ ਔਰ ਬੱਚੇ ਜਿਹੜੇ ਨਸ਼ਿਆਂ ਤੋਂ ਵੀ ਬਚਣਗੇ, ਖੇਡਾਂ ਵੱਲ ਨੂੰ ਉਤਸ਼ਾਹਤ ਹੋਣਗੇ। ਇਹ ਚੀਜ਼ਾਂ ਜਿਹੜੀਆਂ ਆ, ਸਾਡੇ ਸ਼ਹਿਰ 'ਚ ਸਟੇਡੀਅਮ ਦੀ ਬਹੁਤ ਘਾਟ ਆ, ਗਰਾਊਂਡਾਂ ਹੈ ਨਹੀਂ ਗੀਆਂ।
ਬਿਲਕੁਲ।
ਇਹ ਹੋਣਾ ਚਾਹੀਦਾ ਔਰ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਆ ਵੀ ਇਹਨੂੰ ਇਸ ਤਰੀਕੇ ਨਾਲ ਯੂਜ਼ ਕੀਤਾ ਜਾਵੇ।
ਅੱਛਾ, ਇੱਕ ਅਸੀਂ ਪਤਾ ਲੱਗਾ ਸਾਨੂੰ ਜੀ ਤੁਹਾਡੇ ਵਰਗੇ ਸੱਜਣਾ ਤੋਂ ਵੀ ਨਿਸ਼ਾਨਦੇਹੀ ਕਰਵਾਈ ਗਈ ਹੈ ਮੇਰੇ ਖਿਆਲ ਸਿੱਖਿਆ ਵਿਭਾਗ ਵੱਲੋਂ ਇਹਦੇ ਬਾਰੇ ਕੋਈ ਜਾਣਕਾਰੀ ਤੁਹਾਨੂੰ ਹੈ ਵੀ ਨਿਸ਼ਾਨਦੇਹੀ ਹੋਈ ਜਾਂ ਨਹੀਂ ਹੋਈ ਜਾਂ ਕੰਪਲੀਟ ਹੋ ਗਈ ਜਾਂ ਅਨਕੰਪਲੀਟ ਹੈ?
ਜੀ। ਦੇਖੋ, ਨਿਸ਼ਾਨਦੇਹੀ ਤਾਂ ਉਹਨਾਂ ਨੇ ਆਪਣੀ ਕਰ ਲਈ, ਜਿੰਨੇ ਵੀ ਨਿਸ਼ਾਨ ਉਹਨਾਂ ਨੇ, ਕਿਉਂਕਿ ਜੁਆਇੰਟ ਟੀਮ ਲੱਗੀ ਹੋਈ ਸੀ, ਨਾਇਬ ਤਹਿਸੀਲਦਾਰ ਸਾਹਿਬ ਆਏ ਨੂਰਮਹਿਲ ਦੇ ਤੇ ਉਹਨਾਂ ਨੇ ਆਪਣੇ ਕਾਨੂੰਗੋ ਟੀਮ ਲਗਾਈ ਹੋਈ ਸੀ ਪ੍ਰੋਪਰ, ਠੀਕ ਹੈ, ਤੇ ਜੀਪੀਐਸ ਦੇ ਨਾਲ ਉਹਨਾਂ ਨੇ ਜਿਹੜੀ ਉਹਦੀ ਨਿਸ਼ਾਨਦੇਹੀ ਆਪਣੇ ਰਿਕਾਰਡ ਦੇ ਮੁਤਾਬਕ ਕੀਤੀ ਆ। ਉਹ ਜੋ ਵੀ ਰਿਪੋਰਟ ਦੇਣਗੇ, ਕਿਉਂਕਿ ਇਹ ਜਿਹੜੀ ਹੈ ਸਿੱਖਿਆ ਵਿਭਾਗ ਤੇ ਨਗਰ ਕੌਂਸਲ ਵੱਲੋਂ ਸਾਂਝੇ ਤੌਰ ਤੇ ਅਪਲਾਈ ਕੀਤੀ ਹੋਈ ਸੀਗੀ, ਦੋਨਾਂ ਨੇ ਆਪਣੇ ਆਪਣੇ ਲੈ ਕੇ, ਤੇ ਉਹਦੀ ਰਿਪੋਰਟ ਜਿਹੜੀ ਹੈ ਸਰਕਾਰੀ ਬਣੂਗੀ, ਜਿਸ ਤਰ੍ਹਾਂ ਵੀ ਹੈਗਾ ਉਹਦੇ ਵਿੱਚ ਜੋ ਵੀ ਕਿਸੇ ਨੇ ਕੋਈ ਅਗਰ ਕੋਈ।
ਜੋ ਵੀ ਅੱਛਾ, ਮੈਂ ਤੁਹਾਨੂੰ ਰੋਕਣ ਲੱਗਾ, ਜੋ ਸਾਡੇ ਸੋਰਸਸ ਆ ਜੀ, ਉਹਨਾਂ ਦੇ ਮੁਤਾਬਿਕ ਇੱਕ ਇੱਥੋਂ ਰਸਤਾ ਬਣਾਇਆ ਗਿਆ ਸੀ, ਇੰਟਰਲੋਕ ਲਾਈ ਗਈ ਆ
ਜੀ।
ਥਾਂ ਹੈਗੀ ਆ ਸਕੂਲ ਦੀ ਉਹ 14 ਕਨਾਲ 17 ਮਰਲੇ ਚੋਂ, ਉਹ 'ਚ ਨਗਰ ਕੌਂਸਲ ਨੇ ਰਸਤਾ ਬਣਾ ਦਿੱਤਾ ਸੀ ਇੰਟਰਲੋਕ ਦਾ, ਜਿਹੜਾ ਅਗਾਂਹ ਦੁਸਹਿਰਾ ਗਰਾਊਂਡ ਨੂੰ ਜਾਂਦਾ ਹੈਗਾ। ਵਿੱਚ ਕੁਝ ਇੱਕ ਦੋ ਕਮਰੇ ਬਣੇ ਆ, ਜੋ ਸਾਨੂੰ ਜਾਣਕਾਰੀ ਮਿਲੀ ਵੀ ਉਹ ਵੀ ਨਜਾਇਜ਼ ਆ, ਪਰ ਅੱਜ ਤੱਕ ਕੋਈ ਵੀ ਅਧਿਕਾਰੀ ਬੋਲ ਵੀ ਨਹੀਂ ਰਿਹਾ ਹੈਗਾ ਇਸ ਬਾਰੇ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿੱਦਾਂ ਮਿਣਤੀ ਦੀ ਰਿਪੋਰਟ ਬਾਹਰ ਆਏਗੀ, ਉਹਦੇ ਰਿਪੋਰਟ ਦੇ ਵਿੱਚ ਜੋ ਵੀ ਉਹ ਅਧਿਕਾਰੀ, ਕਿਉਂਕਿ ਉਹ ਡਿਊਟੀ ਬਾਉਂਡ ਹੈਗੇ ਆ, ਜੋ ਵੀ ਮਿਣਤੀ ਕਰਨੀ ਆ, ਉਹ ਮਤਲਬ ਐ ਬਿਲਕੁਲ ਪਰਫੈਕਟ, ਉਹ ਕੋਈ ਵੀ ਨਵਾਂ ਅਧਿਕਾਰੀ ਵੀ ਮਿਣਤੀ ਕਰ ਸਕਦਾ। ਇਸ ਕਰਕੇ ਉਹ ਜੋ ਵੀ ਰਿਪੋਰਟ ਹੈਗੀ, ਉਹ ਐਕਚੁਅਲ ਰਹਿਣੀ ਆ।
ਤੇ ਦਵਿੰਦਰ ਜੀ, ਐਕਚੁਅਲ ਇਸ ਟਾਈਮ, ਇਸ ਟਾਈਮ ਦੀ ਆਪਾਂ ਗੱਲ ਕਰੀਏ ਤੇ ਇਹ ਜਿਹੜੀ ਥਾਂ ਆ ਜਾਂ ਜਿਹੜੀ ਇਮਾਰਤ ਆ, ਇਹਦੀ ਰਿਸਪੌਂਸਿਬਿਲਟੀ ਕਿਹੜੇ ਡਿਪਾਰਟਮੈਂਟ ਕੋਲ ਆ?
ਹਾਂਜੀ, ਇਸ ਦੀ ਰਿਸਪੌਂਸਿਬਿਲਟੀ ਜਿਹੜੀ ਹੈ ਜੀ, ਐਜੂਕੇਸ਼ਨ ਡਿਪਾਰਟਮੈਂਟ ਦੇ ਕੋਲ ਆ। ਸਾਰੀ ਜਿਹੜੀ ਇਸ ਦੀ ਦੇਖ ਰੇਖ ਆ, ਉਹ ਐਜੂਕੇਸ਼ਨ ਜਿਹੜਾ ਡਿਪਾਰਟਮੈਂਟ ਆ, ਜ਼ਿਲ੍ਹਾ ਸਿੱਖਿਆ ਅਫਸਰ ਜਾਂ ਜਿਹੜੇ ਉਹਨਾਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਜਿਹੜੇ ਅਧੀਨ ਪ੍ਰਿੰਸੀਪਲ, ਪ੍ਰਿੰਸੀਪਲ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਨੇ, ਇਮੀਡੀਏਟ ਉਹਨਾਂ ਦੀ ਡਿਊਟੀ ਆ ਇਹਦੀ ਸਾਰੀ ਟੇਕ ਕੇਅਰ ਦੀ।
ਕਿਸੇ ਨੂੰ ਵੀ ਅਪੁਆਇੰਟ ਕੀਤਾ ਹੋਏਗਾ। ਠੀਕ। ਤੇ ਕੀ ਹੁਣ ਲਾਸਟ ਵਿੱਚ ਮੇਰਾ ਇਹੀ ਸਵਾਲ ਆ ਵੀ ਲੋਕਾਂ ਨੂੰ ਉਮੀਦਾਂ ਬਹੁਤ ਜਾਗੀਆਂ ਆ ਜਿਸ ਦਿਨ ਵਿਧਾਇਕ ਸਾਹਿਬ ਆਏ ਸੀ, ਉਹਨੇ ਬਿਆਨ ਵੀ ਦਿੱਤੇ ਹੈਗੇ, ਅਫਸਰਾਂ ਨੇ ਡਿਊਟੀਆਂ ਵੀ ਲਾਈਆਂ।
ਜੀ। ਜੀ।
ਕੀ ਉਮੀਦ ਲੋਕੀ ਕਰਨ, ਜਿਹੜੇ ਆਮ ਪਬਲਿਕ ਹੈ, ਜਿਹੜੇ ਗਰੀਬ ਹੈ, ਜਿਨ੍ਹਾਂ ਦੇ ਬੱਚੇ ਛੋਟੇ ਆ, ਇਹਨਾਂ ਸਕੂਲਾਂ 'ਚ ਪੜ੍ਹਨੇ ਆ, ਉਹ ਕੀ ਉਮੀਦ ਰੱਖਣ ਵੀ ਕਦੋਂ ਕੁ ਤਾਈਂ, ਤੁਸੀਂ ਵੀ ਸਰਕਾਰ ਦਾ ਹਿੱਸਾ ਹੋ, ਵੀ ਕਦੋਂ ਕੁ ਤਾਈਂ ਸਕੂਲ ਕੰਪਲੀਟ ਹੋ ਜਾਏਗਾ?
ਦੇਖੋ, ਮੇਰੇ ਨਜ਼ਰੀਏ ਦੇ ਵਿੱਚ ਜੋ ਮੈਨੂੰ ਦੇਖਣ ਨੂੰ ਲੱਗਦਾ ਵੀ ਜਿਸ ਤਰ੍ਹਾਂ ਸਾਡੇ ਐਮਐਲਏ ਸਾਹਿਬ ਮਿਹਨਤ ਕਰ ਰਹੇ ਆ, ਇਸ ਨੂੰ ਆਪਣਾ ਯਾਨੀ ਮੇਨ ਅਹਿਮ ਪ੍ਰੋਜੈਕਟ ਲੈ ਕੇ ਚੱਲ ਰਹੇ ਆ, ਮੈਨੂੰ ਇਦਾਂ ਲੱਗਦਾ ਵੀ ਇਹ 26 ਚ ਜਿਹੜੀਆਂ ਕਲਾਸਾਂ ਆ, ਉਹ ਇੱਥੇ ਲੱਗ ਸਕਦੀਆਂ।
ਠੀਕ ਹੈ।
ਲੱਗਣੀਆਂ ਚਾਹੀਦੀਆਂ।
ਬਿਲਕੁਲ, ਮਤਲਬ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ 26 ਦਾ ਸੈਸ਼ਨ ਇੱਥੋਂ ਸ਼ੁਰੂ ਹੋ ਜਾਏ।
ਹਾਂਜੀ ਇੱਥੇ ਸ਼ੁਰੂ ਹੋਣਾ ਚਾਹੀਦਾ ਜੀ।
ਬੇਸ਼ੱਕ ਥੋੜ੍ਹੀਆਂ ਕਲਾਸਾਂ ਹੀ ਹੋਣ ਨਾ।
ਨਹੀਂ, ਮੇਰੇ ਖਿਆਲ ਨਾਲ ਤਾਂ ਪ੍ਰੋਜੈਕਟ ਕੰਪਲੀਟ ਹੋ ਜਾਣਾ ਚਾਹੀਦਾ ਜੀ।
ਓਕੇ।
ਆ ਬਿਜਲੀ ਬੋਰਡ ਦੀਆਂ ਲਾਈਨਾਂ ਵੀ ਥੋੜੇ ਦਿਨਾਂ ਚ ਬਾਹਰ ਨਿਕਲ ਜਾਣਗੀਆਂ। ਔਰ ਪਿਛਲੇ ਜਿਹੜੀਆਂ 10-15 ਸਾਲਾਂ ਚ ਨਹੀਂ ਨਿਕਲੀਆਂ, ਉਹ ਜਿਹੜੀਆਂ ਉਪਰਾਲਾ ਹੀ ਨਹੀਂ ਕੀਤਾ ਗਿਆ, ਹਾਂ, ਕੁਝ ਵੀ ਨਹੀਂ, ਐਕਟੀਵਿਟੀ ਨਹੀਂ ਕੀਤੀ ਗਈ।
ਕੋਸ਼ਿਸ਼ ਨਹੀਂ ਕੀਤੀ ਗਈ।
ਤੇ ਉਹ ਥੋੜੇ ਦਿਨਾਂ ਚ ਜਿਹੜੀਆਂ ਉਹ ਐਸਟੀਮੇਟ, ਉਹਦਾ ਜੋ ਵੀ ਪ੍ਰੋਸੈਸ ਹੈਗਾ, ਉਹ ਹੋ ਰਿਹਾ।
ਔਰ ਜਲਦੀ ਹੀ ਜਿਹੜਾ ਆ ਇਹ ਤਾਰਾਂ ਤੂਰਾਂ ਬਾਹਰ ਨਿਕਲ ਕੇ ਬਿਲਡਿੰਗ ਥੋੜ੍ਹੇ ਹੀ ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਏਗੀ।
ਦੋਸਤੋ, ਇਹ ਸਨ ਦਵਿੰਦਰ ਸੰਧੂ ਜੀ, ਜਿਹੜੇ ਸੀਨੀਅਰ ਆਗੂ ਨੇ ਆਮ ਆਦਮੀ ਪਾਰਟੀ ਦੇ, ਤੇ ਜਿੱਥੋਂ ਤਾਈਂ ਸਾਨੂੰ ਅਨਆਫੀਸ਼ੀਅਲੀ ਜਾਣਕਾਰੀ ਵੀ ਹੈ ਵੀ ਇਹਨਾਂ ਦੀ ਜ਼ਿੰਮੇਵਾਰੀ ਵੀ ਅਹਿਮ ਰਹੀ ਹੈ ਸਕੂਲ ਨੂੰ ਸ਼ੁਰੂ ਕਰਵਾਉਣ ਦੇ ਵਿੱਚ, ਤੇ ਹੁਣ ਵੀ ਐਕਟਿਵ ਹੈਗੇ ਆ, ਤੇ ਹੋ ਸਕਦਾ ਇਹਨਾਂ ਦੀ ਦੇਖ ਰੇਖ ਵਿੱਚ ਹੀ ਸਕੂਲ ਕੰਪਲੀਟ ਹੋਵੇ। ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ। ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਖੇਚਲ ਦੇਵਾਂਗੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਸਾਰਿਆਂ ਨੂੰ, ਸਰੋਤਿਆਂ ਨੂੰ ਧੰਨਵਾਦ। ਔਰ ਤੁਸੀਂ ਇਹਦੇ ਵਿੱਚ ਇੰਨਾ ਯੋਗਦਾਨ ਦੇ ਰਹੇ ਆ, ਬਹੁਤ ਬਹੁਤ ਤਹਿ ਦਿਲੋਂ ਤੁਹਾਡਾ ਵੀ ਧੰਨਵਾਦ। Thank you.